ਜਲੰਧਰ ਪੈਂਦੇ ਗੁਰੂ ਹਰਕ੍ਰਿਸ਼ਨ ਨਗਰ ਚੋਰਾਂ ਨੇ ਇੱਕ ਘਰ ਨੂੰ ਬਣਾਇਆ ਨਿਸ਼ਾਨਾ। ਘਰ ਵਿੱਚੋਂ 30,000 ਨਕਦੀ ਅਤੇ ਗੋਲਡ ਚੋਰ ਚੋਰੀ ਕਰਕੇ ਹੋਏ ਫਰਾਰ। ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਚੋਰੀ ਦੀ ਵਾਰਦਾਤ ਨੂੰ ਚੋਰਾਂ ਨੇ ਕਿਵੇਂ ਅੰਜਾਮ ਦਿੱਤਾ ਹੈ। ਐਸਆਈ ਸੁਰਜੀਤ ਸਿੰਘ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਚੋਰੀ ਦੀ ਵਾਰਦਾਤ ਕਰਨ ਵਾਲਿਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਏਗਾ।
ਹਾਂਜੀ।
ਮੇਰਾ ਵਰੁਣ।
ਕਿਹੜੀ ਜਗ੍ਹਾ ਤੋਂ ਭਾਜੀ?
ਮੈਂ ਜਲੰਧਰ ਤੋਂ ਜੀ।
ਭਾਈ ਕੀ ਜਲੰਧਰ ਕਿਹੜੀ ਜਗ੍ਹਾ ਤੋਂ ਭਾਜੀ?
ਗੁਰੂ ਹਰਕ੍ਰਿਸ਼ਨ ਨਗਰ।
ਜੀ ਭਾਈ, ਮਾਮਲਾ ਕੀ ਸਾਰਾ ਦੱਸਿਓ ਭਾਈ।
ਮਾਮਲਾ ਇਹ ਸੀਗਾ ਬ੍ਰਦਰ, ਅਸੀਂ ਗਏ ਹੋਏ ਸੀਗੇ ਮੇਰੇ ਸਹੁਰੇ ਘਰੇ ਫੈਮਿਲੀ 'ਚ ਅਸੀਂ, ਮੇਰੀ ਸੀ ਉਹਦਾ ਵਾਈਫ ਦਾ ਆਪਰੇਟ ਹੋਇਆ ਸੀ, ਉਹਦੇ ਕਰਕੇ ਅਸੀਂ ਗਏ ਸੀ ਚੈੱਕਅਪ ਵਾਸਤੇ।
ਜੀ।
ਤੇ ਮਗਰੋਂ ਮੈਨੂੰ ਸਵੇਰੇ ਅੱਜ ਮੇਰੇ ਗੁਆਂਢੀਆਂ ਦਾ ਫੋਨ ਆਉਂਦਾ ਵੀ ਤਾਲੇ ਤੂਲੇ ਟੁੱਟੇ ਹੋਏ ਨੇ ਤੇ ਚੋਰੀ ਚੋਰੀ ਦਾ ਹੈਗਾ, ਤੇ ਫਿਰ ਫਟਾਫਟ ਅਸੀਂ ਉੱਥੋਂ ਚੱਲੇ, ਜਦ ਆ ਕੇ ਦੇਖਿਆ ਤਾਂ ਇਹ ਸਾਰਾ ਕੁਝ ਮਤਲਬ ਹੋ ਚੁੱਕਿਆ ਸੀ ਉਦੋਂ ਤੱਕ ਸਾਰਾ ਮਸਲਾ ਇਹ।
ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਹੋ ਗਿਆ ਨੁਕਸਾਨ, ਤੁਸੀਂ ਲਾ ਕੇ ਚੱਲੋ ਵੀ 4-5 ਲੱਖ ਰੁਪਏ ਦਾ ਤਾਂ ਹੋ ਹੀ ਗਿਆ।
ਕੀ ਕੀ ਸਮਾਨ ਚੋਰੀ ਹੋਇਆ ਭਾਜੀ ਆਪਣੇ ਕੋਲ?
ਗੋਲਡ ਸੀਗਾ, ਕੈਸ਼ ਸੀਗਾ।
ਜੀ। ਕੈਸ਼ ਕਿੰਨਾ ਸੀ ਭਾਜੀ?
30,000 ਕੈਸ਼ ਸੀਗਾ।
ਗੋਲਡ ਕਿੰਨਾ ਸੀ ਭਾਜੀ?
ਬਾਕੀ ਗੋਲਡ ਸੀਗਾ।
ਗੋਲਡ ਕਿੰਨਾ ਸੀ?
ਗੋਲਡ ਤੁਸੀਂ ਲਾ ਲਓ 5-7 ਹੋਊਗਾ ਤੋਲੇ।
ਠੀਕ ਹੈ। ਇਸ ਸੰਬੰਧੀ ਭਾਜੀ ਥਾਣੇ ਸ਼ਿਕਾਇਤ ਕਰਤੀ ਹੈ?
ਕਰਤੀ ਕਰਤੀ।
ਥਾਣਾ ਕਿਹੜਾ ਪੈਂਦਾ ਜੀ?
ਥਾਣਾ ਬਸਤੀ ਬਾਬਾ ਖੇਲ।
ਠੀਕ ਹੈ ਭਾਈ। ਮਾਮਲਾ ਕਿਸ ਸਰ ਦੱਸਿਓ ਮਾੜਾ ਜੀ।
ਮਾਮਲਾ ਇਹ ਹੈ ਜੀ, ਇੱਥੇ ਇੱਕ ਵਰੁਣ ਨਾਂ ਦਾ ਮੁੰਡਾ ਹੈ ਜੀ।
ਜੀ।
ਇਹ ਕੋਠੀ ਨੰਬਰ 15 'ਚ ਰੈਂਟ ਤੇ ਰਹਿੰਦਾ ਹੈ।
ਕਿਹੜੀ ਜਗ੍ਹਾ ਸਰ?
ਇਹ ਗੁਰੂ ਹਰਕ੍ਰਿਸ਼ਨ ਨਗਰ ਬਸਤੀ ਬਾਬਾ ਖੇਲ 'ਚ ਪੈਂਦਾ ਹੈ ਜੀ।
ਜੀ ਸਰ।
ਕਪੂਰ ਡੇਅਰੀ ਦੇ ਕੋਲ।
ਜੀ।
ਇਹ ਇੱਥੇ ਰੈਂਟ ਤੇ ਰਹਿੰਦੇ ਨੇ। ਇਹਨਾਂ ਦੀ ਮਿਸਿਸ ਠੀਕ ਨਹੀਂ ਹੈਗੀ ਸੀ। ਇਹ ਆਪਣੇ ਸਹੁਰੇ ਪਰਿਵਾਰ ਗਿਆ ਸੀ ਉਹਦਾ ਪਤਾ ਲੈਣ ਮਿਸਿਸ ਦਾ।
ਜੀ।
ਵਰੁਣ ਕੱਲ ਕੋਈ ਕਰੀਬ ਗਿਆ ਸੀ, 8 ਵਜੇ ਦੇ ਕਰੀਬ ਚਲਾ ਗਿਆ।
ਜੀ।
ਤੇ ਅੱਜ ਸਵੇਰੇ ਇਹਨਾਂ ਨੂੰ ਗੁਆਂਢੀਆਂ ਨੇ ਫੋਨ ਕੀਤਾ ਕਿ ਤੁਹਾਡੇ ਮਕਾਨ ਦੇ ਜਿਹੜੇ ਤਾਲੇ ਨੇ ਟੁੱਟੇ ਹੋਏ ਨੇ ਤੇ ਤੁਸੀਂ ਆ ਜਾਓ। ਇਹ ਜੀ ਇੱਕ ਘਰ ਆਏ ਨੇ, ਘਰ ਆ ਕੇ ਇੱਕ ਮੇਨ ਗੇਟ ਦਾ, ਇੱਕ ਸਟੋਰ ਦਾ ਤਾਲਾ ਟੁੱਟਿਆ। ਇਹਨਾਂ ਦੇ ਕਹਿਣ ਮੁਤਾਬਕ ਜੀ ਇਹ ਥੋੜਾ ਬਹੁਤਾ ਕੈਸ਼ ਹੈਗਾ ਸੀ ਤੇ 5-6 ਗੋਲਡ ਦੀਆਂ ਰਿੰਗਾਂ ਸੀ, ਉਹ ਚੋਰੀ ਹੋਈਆਂ ਨੇ। ਬਾਕੀ ਕੈਮਰੇ ਚੈੱਕ ਕਰ ਰਹੇ ਆ।
ਕੈਸ਼ ਕਿੰਨਾ ਸਰ? ਥੋੜਾ ਬਹੁਤਾ ਕਿੰਨਾ ਕੈਸ਼?
ਕੈਸ਼ 30,000 ਦੇ, 30,000 ਕਹਿ ਰਹੇ।
ਤੇ ਗੋਲਡ ਕਿੰਨਾ ਕਹਿ ਰਿਹਾ ਸਰ?
ਗੋਲਡ ਚਾਰ ਰਿੰਗਾਂ ਕਹਿ ਰਹੇ ਨੇ ਤੇ ਬਾਕੀ ਚੈੱਕ ਕਰ ਰਹੇ ਨੇ ਜੇ ਕੋਈ ਹੋਰ ਚੋਰੀ ਹੋਇਆ ਆਰਟੀਕਲ, ਉਹ ਲਿਸਟ ਦੇ ਦੇਣਗੇ ਬਣਾ ਕੇ ਜੀ।
ਸਰ, ਥਾਣਾ ਕਿਹੜਾ ਪੈਂਦਾ ਇਹਨਾਂ ਨੂੰ?
ਥਾਣਾ ਬਾਬਾ ਖੇਲ ਪੈਂਦਾ ਜੀ।
ਆਪਣਾ ਨਾਮ ਬੋਲ ਦਿਓ ਜੀ।
ਮੇਰਾ ਜੀ ਐਸਏ ਸਰਜੀਤ ਸਿੰਘ ਹੈ ਜੀ।
ਠੀਕ ਹੈ ਸਰ।